ਇਹਨਾਂ ਨੂੰ ਅੱਜ ਦੱਸ ਦਿੰਦੇ ਆ, ਤਿਆਰੀ ਕਰ ਲਓ, ਤੁਹਾਨੂੰ ਸਵਾਲ ਪੁੱਛੇ ਜਾਣਗੇ, ਲੈ ਆਇਓ ਜਵਾਬ ਜਿੱਥੋਂ ਲਿਆਉਣੇ ਹੋਣਗੇ ਲੱਭ ਕੇ, ਫਿਰ ਦੇਖ ਲਾਂਗੇ ਵੀ ਲਾਇਬ੍ਰੇਰੀ 'ਚ ਬੈਠ ਕੇ ਫੋਟੋ ਖਿਚਾਉਣ ਦਾ ਕਿੰਨਾ ਕੁ ਤੈਨੂੰ ਜਿਹੜਾ ਚਾਅ ਹੈਗਾ, ਉਹ ਦੇਖ ਲਾਂਗੇ ਵੀ ਤੇਰੀਆਂ ਕਿਤਾਬਾਂ ਕੀ ਜਵਾਬ ਦਿੰਦੀਆਂ ਸਾਡੇ ਸਵਾਲਾਂ ਦਾ। ਹੁਣ ਤੋਂ ਤਿਆਰੀ ਕਰ ਲਾ। ਮੈਂ ਇਹਨੂੰ ਚੈਲੰਜ ਕਰਦਾ ਅੱਜ ਇਸ ਬੰਦੇ ਨੂੰ ਮੈਂ।
ਭਾਜੀ, ਜਿਹੜਾ ਪੁਰੇਵਾਲ ਸਾਹਿਬ ਦਾ ਕੈਲੰਡਰ ਆ, ਸਰਜੀਤ ਸਿੰਘ ਨੂੰ ਪੁੱਛਣਾ ਚਾਹਾਂਗਾ, ਇਹਦੇ 5 ਮਹੀਨੇ ਦੇ 31 ਦਿਨ ਨੇ ਤੇ ਬਾਕੀ 7 ਦੇ 30 30 ਦਿਨ ਨੇ, ਇਦਾਂ ਹੀ ਹੈ ਜੀ?
ਹਾਂਜੀ, ਪਹਿਲੇ 5 ਮਹੀਨਿਆਂ ਦੇ 31 ਦਿਨ ਆ ਤੇ ਮਗਰਲੇ 7 ਦੇ 30 ਦਿਨ ਆ।
ਹਾਂਜੀ। ਤੇ ਜਿਹੜਾ ਸਾਕਾ ਕੈਲੰਡਰ ਇਹ ਕਹਿ ਰਹੇ ਆ, ਹਾਂਜੀ, ਜਿਹੜਾ ਸਾਕਾ ਕੈਲੰਡਰ ਇਹ ਕਹਿ ਰਹੇ ਆ, ਉਹਦੇ ਵੀ ਇਸੇ ਤਰ੍ਹਾਂ ਹੀ ਆ, 5 ਮਹੀਨੇ 31 31 ਦਿਨਾਂ ਦੇ ਤੇ ਬਾਕੀ 7 ਮਹੀਨੇ ਜਿਹੜੇ ਆ 30 30 ਦਿਨਾਂ ਦੇ।
ਇਸੇ ਤਰ੍ਹਾਂ ਹੀ ਜਿਹੜਾ ਮਹੀਨੇ ਦਾ ਉਹਦੇ ਜਿੱਦਾਂ ਉਹਦੇ ਜਿਹੜੇ ਹੈਗੇ ਆ ਉਹ ਥੋੜਾ ਜਿਹਾ ਹੈਗੇ ਪੱਕੇ ਹੀ ਆ ਉਹਦੇ ਵੀ।
ਹਾਂਜੀ।
ਉਹਦੇ ਮੇਰੇ ਖਿਆਲ ਆ ਜਾਂਦੇ ਆ, ਪਹਿਲੇ ਤੇ ਨਹੀਂ ਹੈਗੇ ਉਹਦੇ, ਵਿਸਾਖ ਤੋਂ ਸ਼ੁਰੂ ਹੁੰਦਾ ਆ ਉਹ, ਤਾਂ ਫਿਰ ਉਹਦਾ 1 ਮਹੀਨੇ ਦਾ ਫਰਕ ਪੈ ਜਾਂਦਾ ਆ।
ਅੱਛਾ ਜੀ।
ਉਹ ਹੈਗਾ, ਉਹ ਵੀ ਪੱਕੇ ਕੀਤੇ ਹੋਏ ਉਹਨਾਂ ਨੇ। ਤਦੇ ਹੀ ਫਿਰ ਦੋ ਕੈਲੰਡਰ ਤੁਹਾਡੇ ਇਕੱਠੇ ਰਹਿਣਗੇ ਨਾ, ਜੇ ਤੁਸੀਂ ਪੱਕੇ, ਜੇ ਹੁਣ ਤੁਹਾਡਾ ਮਹੀਨੇ ਦਾ ਇੱਕ ਕੈਲੰਡਰ ਦਾ ਮਹੀਨੇ ਦੀ ਤਰੀਕ ਕੋਈ ਹੋਰ ਹੋਵੇ, ਆਰੰਭ ਦੀ ਦੂਏ ਦੀ ਹੋਰ ਹੋਵੇ, ਉਹਦੇ ਦਿਨ ਹੋਰ ਹੋਣ, ਤੁਹਾਡੇ ਦੇ ਦਿਨ ਬਦਲ ਜਾਣ, ਫਿਰ ਤਾਂ ਗੱਲ ਬਣਨੀ ਨਹੀਂ ਹੈਗੀ।
ਠੀਕ ਹੈ। ਠੀਕ। ਉਹ ਫਿਰ ਗੱਲ ਨਹੀਂ ਬਣਨੀ, ਗੱਲ ਨਹੀਂ ਬਣਨੀ। ਠੀਕ ਹੈ, ਚਲੋ ਅੱਗੇ ਚਲੋ ਜੀ।
ਜਿਹੜਾ ਪਿਛਲਾ ਚੱਲਿਆ ਆ ਰਿਹਾ ਸੀ ਸੁਦੀਆਂ ਵਧੀਆਂ, ਉਹ ਇਹਨਾਂ ਨੇ ਖਤਮ ਕਰਤੀਆਂ। ਔਰ ਦਲੀਲ ਕੀ ਦਿੱਤੀ, ਹੁਣ ਮੈਂ ਦੱਸਦਾ। ਦਲੀਲ ਇਹ ਦਿੱਤੀ ਗਈ, ਹਾਲੇ ਕੈਲੰਡਰ ਲਾਗੂ ਨਹੀਂ ਹੋਇਆ, ਡਿਸਕਸ ਨਹੀਂ ਹੋਇਆ, ਡਾਕਟਰ ਖੜਕ ਸਿੰਘ ਜੀ ਵੱਲੋਂ ਕਿ ਦੁਨੀਆ ਦੇ ਸਾਰੇ ਧਰਮਾਂ ਦੇ ਕੈਲੰਡਰ ਜਿਹੜੇ ਨੇ ਉਹ ਗ੍ਰੈਗੋਰੀਅਨ ਕੈਲੰਡਰ ਤੇ ਬੇਸਡ ਨੇ।
ਅੱਛਾ।
ਤੇ ਲੋਕਾਂ ਨੂੰ ਹੁਣ ਸੁਦੀ ਤੇ ਵਧੀ ਦੀ ਸਮਝ ਨਹੀਂ ਲੱਗਦੀ, ਇਸ ਕਰਕੇ।
ਆ ਜਿੰਨੀ ਸੰਗਤ ਸੁਣ ਰਹੀ ਆ, 100-150 ਬੰਦਾ ਜਿਹੜਾ ਇਸ ਟਾਈਮ ਲਾਈਵ ਆ, ਟੀਵੀ ਤੇ ਬਹੁਤ ਸਾਰੇ ਦੇਖ ਰਹੇ ਹੋਣੇ ਆ, ਉਹ ਦੱਸਿਓ ਵੀ ਤੁਹਾਨੂੰ ਸਮਝ ਆਉਂਦੀ ਆ ਸੁਧੀ ਤੇ ਵਧੀ ਦੀ? ਤੇ ਜੇ ਖੜਕ ਸਿੰਘ ਉਹਨਾਂ ਨੇ ਇਹ ਗੱਲ ਕੀਤੀ ਤੇ ਉਹਦੇ 'ਚ ਗਲਤ ਕੀ ਆ ਵੀ ਇਹ ਕੈਲੰਡਰ ਨੂੰ ਜਿਹੜਾ ਅੱਜ ਦਾ ਕੈਲੰਡਰ ਆ ਉਹਦੇ ਬਰਾਬਰ ਕਿਸੇ ਤਰੀਕੇ ਨਾਲ ਕਰ ਦਿੱਤਾ ਜਾਵੇ ਮਿਹਨਤ ਕਰਕੇ, ਕਿ ਸੁਧੀ ਵਧੀ ਦੀ ਮੈਨੂੰ ਤਾਂ ਨਹੀਂ ਸਮਝ ਆਉਂਦੀ, ਮੈਨੂੰ ਇੰਨਾ ਚਿਰ ਹੋ ਗਿਆ ਕੈਲੰਡਰ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ, ਤੁਹਾਨੂੰ ਆਉਂਦੀ ਆ? ਅੱਗੋਂ ਜੇਠ ਦਾ ਮਹੀਨਾ, ਜੇਠ ਦਾ ਮਹੀਨਾ ਆਉਣਾ ਆ, ਉਹ ਦੇਖ ਲਿਓ ਤੁਸੀਂ, ਜੇਠ ਦੇ ਮਹੀਨੇ 2 ਆਉਣੇ ਆ, ਤੁਹਾਨੂੰ ਸਮਝ ਆ ਜੂਗੀ ਵੀ ਕਿਹੜਾ ਜੇਠ ਦਾ ਮਹੀਨਾ ਆ ਜਿਹਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਹੋਈ ਸੀ, ਪਹਿਲੇ ਵਾਲਾ ਕਿ ਪਿੱਛੇ ਵਾਲਾ?
ਇਹਦੇ ਵਿੱਚ
ਤੁਹਾਨੂੰ ਸਮਝ ਆਉਂਦੀ ਹੈ ਸੁਧੀ ਵਧੀ ਦੀ?
ਇਹਦੇ ਚ ਆਪਾਂ ਬਹੁਤੀ ਦੂਰ ਨਾ ਜਾਈਏ, ਜਿਹੜੀ ਇਹਨਾਂ ਨੇ ਗੱਲ ਕੀਤੀ ਆ ਵੀ ਬਦੀ ਸੁਦੀ ਛੱਡ ਦਿੱਤੀ ਆ, ਬਿਲਕੁਲ ਸਹੀ ਆ, ਬਦੀ ਸੁਦੀ ਛੱਡ ਕੇ ਪ੍ਰਵਿਸ਼ਟ ਲੈ ਲੈ ਉਸ ਦਿਨ ਦੀ।
ਬਿਲਕੁਲ ਸੂਰਜੀ ਲੈ ਲਿਆ ਸਿਧਾਂਤ।
ਅੱਜ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਦੇ ਉੱਤੇ ਜਾ ਕੇ sgpc.net ਦੇ ਉੱਤੇ ਜਾ ਕੇ ਤੁਸੀਂ ਕੈਲੰਡਰ ਡਾਊਨਲੋਡ ਕਰ ਲਓ। ਫੇਸਬੁੱਕ ਪੇਜ ਤੇ ਭਰੀ ਪਈ ਆ ਜਿਹੜੀ ਮੈਂ ਹੁਣ ਗੱਲ ਕਰਨ ਲੱਗਾ, ਕੱਲ ਦੀ ਗੱਲ ਇਹ ਚੱਲਦੀ ਆ।
ਹਾਂਜੀ।
ਪੋਹ ਦਾ ਮਹੀਨਾ ਸ਼੍ਰੋਮਣੀ ਕਮੇਟੀ ਦਾ ਕੈਲੰਡਰ, ਅਸੀਂ ਕੋਈ ਖਾਲਸਾ ਹੀਰਾ ਜੰਤਰੀ ਜਾਂ ਕੋਈ ਬਾਹਮਣਾਂ ਦੀ ਜੰਤਰੀ ਉਹ ਵੀ ਨਹੀਂ ਕਹਿ ਰਿਹਾ ਹੈ, ਸਭ ਕੁਝ ਇੱਕੋ ਹੀ ਆ। ਪਰ ਸ਼੍ਰੋਮਣੀ ਕਮੇਟੀ ਦਾ ਕੈਲੰਡਰ ਦੀ ਫੋਟੋ ਮੈਂ ਪਾਈ ਆ, ਇਹੀ ਇੱਕ ਹੋਰ ਸੱਜਣ ਨੇ ਪਾਈ ਹੋਈ ਆ, ਕੱਲ੍ਹ ਦੀ ਭਰੀ ਪਈ ਆ ਫੇਸਬੁੱਕ। ਪੋਹ ਦਾ ਮਹੀਨਾ ਉੱਥੇ ਪੜ੍ਹ ਲਓ, ਜੇ ਕਿਸੇ ਨੂੰ ਸਮਝ ਆ ਜਾਏ ਜਿਹੜੀ ਉਹ ਗੱਲ ਕਹਿੰਦਾ ਵੀ ਸਮਝ ਨਹੀਂ ਆਉਂਦੀ। ਇਹ ਅਨੁਰਾਗ ਸਾਹਿਬ ਨੂੰ ਵੀ ਨਹੀਂ ਪਤਾ ਹੋਣਾ ਵੀ ਇਹਦੇ ਕਾਰਨ ਕੀ ਆ ਜਿਹੜੇ ਜੋ ਕੁਛ ਉਹ ਕੈਲੰਡਰ ਦੇ ਉੱਤੇ ਹੋ ਰਿਹਾ ਆ। ਇੱਕ ਮਹੀਨੇ ਦੇ ਵਿੱਚ ਅੱਜ 1 ਤਰੀਕ ਆ ਚੰਦ ਦੇ ਕੈਲੰਡਰ ਦੀ, ਪੋਹ ਸੁਦੀ 1 ਹੋ ਗਈ ਅੱਜ। ਤੇ ਅੱਜ ਤੋਂ ਤੁਸੀਂ ਜਿਹੜੇ ਕਹਿੰਦੇ ਆ, ਲਾਂਬਾ ਜੀ ਕਹਿੰਦੇ ਆ ਮੱਸਿਆ ਤੋਂ 7ਵੇਂ ਦਿਨ ਆ ਜਾਂਦੀ ਆ, ਗਿਣ ਕੇ ਦੇਖ ਲਓ, ਮੱਸਿਆ ਤੋਂ 7ਵੇਂ ਦਿਨ ਪੋਹ ਸੁਦੀ 7 ਨਹੀਂ ਆਉਂਦੀ ਇਸ ਸਾਲ 'ਚ ਵੀ। ਤੇ ਗਿਣ ਕੇ ਦੇਖ ਲੈਣ ਸਾਰੇ ਘਰ ਬੈਠੇ। ਫੇਸਬੁੱਕ ਦੇ ਉੱਤੇ ਚੱਲ ਜਾਓ, ਤੁਹਾਨੂੰ ਪੋਹ ਦੇ ਮਹੀਨੇ ਦੇ ਕੈਲੰਡਰ ਦੀਆਂ ਘੱਟੋ ਘੱਟ ਨਹੀਂ ਤਾਂ ਜਾਣੀ ਮੈਂ ਕਹ ਦੇਵਾਂ ਵੀ 50 ਪੋਸਟਾਂ ਲੱਭਣੀਆਂ ਹੁਣ ਏਦਾਂ ਸ਼ੇਅਰ ਕੀਤੀਆਂ ਗਈਆਂ ਗਾਹਾਂ ਤੋਂ ਗਾਹਾਂ ਜਾਂ ਪੇਜਾਂ ਤੇ। ਅੱਜ ਵੀ ਇੱਕ ਆ, ਕੱਲ੍ਹ ਨੂੰ ਵੀ ਇੱਕ ਆ, ਐਤਵਾਰ ਨੂੰ ਵੀ 7 ਤਰੀਕ ਆ ਜਿਹੜੀ।
ਔਰ ਕਈ ਵਾਰੀ ਦੋ ਦੋ ਇਕੱਠੀਆਂ ਇੱਕ ਦਿਨ 'ਚ ਆ।
ਫਿਰ 16 ਤਰੀਕ ਨੂੰ ਦੋ ਇਕੱਠੀਆਂ ਆ, 10 ਤੇ 11 ਇੱਕੋ ਦਿਨ 'ਚ ਹੀ ਲੰਘ ਜਾਣੀਆਂ। ਫਿਰ 23 ਤਰੀਕ ਨੂੰ ਫਿਰ ਦੋ ਇਕੱਠੀਆਂ ਲੰਘ ਜਾਣੀਆਂ। ਫਿਰ 26 27 ਨੂੰ ਫਿਰ ਦੋਨੇ ਦਿਨ ਜਿਹੜੀ ਹੈਗੀ ਉਹਦੀ ਮਾਘ ਬਦੀ 7 ਆਉਣੀ ਆ। ਇਹ ਇਸ ਮਹੀਨੇ ਦੀ ਗੱਲ ਕਰ ਰਹੇ ਹਾਂ ਅਸੀਂ, ਹਾਲੇ ਕੋਈ 13ਵੇਂ ਮਹੀਨੇ ਦੀ ਤੇ 14ਵੇਂ ਮਹੀਨੇ ਦੀ ਗੱਲ ਨਹੀਂ ਕੀਤੀ। ਉਹ ਅਗਲੇ ਸਾਲ ਜਿਹੜੀ ਕਰਾਂਗੇ। ਇਹਨਾਂ ਨੂੰ ਅੱਜ ਦੱਸ ਦਿੰਦੇ ਆ, ਤਿਆਰੀ ਕਰ ਲਓ, ਤੁਹਾਨੂੰ ਸਵਾਲ ਪੁੱਛੇ ਜਾਣਗੇ, ਲੈ ਆਇਓ ਜਵਾਬ ਜਿੱਥੋਂ ਲਿਆਉਣੇ ਹੋਣਗੇ ਲੱਭ ਕੇ, ਫਿਰ ਦੇਖ ਲਾਂਗੇ ਵੀ ਲਾਇਬ੍ਰੇਰੀ 'ਚ ਬੈਠ ਕੇ ਫੋਟੋ ਖਿਚਾਉਣ ਦਾ ਕਿੰਨਾ ਕੁ ਤੈਨੂੰ ਜਿਹੜਾ ਚਾਅ ਹੈਗਾ, ਉਹ ਦੇਖ ਲਾਂਗੇ ਵੀ ਤੇਰੀਆਂ ਕਿਤਾਬਾਂ ਕੀ ਜਵਾਬ ਦਿੰਦੀਆਂ ਸਾਡੇ ਸਵਾਲਾਂ ਦਾ। ਹੁਣ ਤੋਂ ਤਿਆਰੀ ਕਰ ਲਾ। ਮੈਂ ਇਹਨੂੰ ਚੈਲੰਜ ਕਰਦਾ ਅੱਜ ਇਹਨੂੰ, ਇਸ ਬੰਦੇ ਨੂੰ ਮੈਂ।